DainiksaveraTV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ ਮੌਜੂਦ ਹਾਂ Makkar Motors ਤੇ, ਜਿੱਥੇ ਮਹਿੰਦਰਾ ਕਮਰਸ਼ੀਅਲ ਗੱਡੀਆਂ ਨੂੰ 25 ਸਾਲ ਪੂਰੇ ਹੋਣ ਤੇ ਇਹਨਾਂ ਦੇ ਵੱਲੋਂ ਇੱਕ ਸਕੀਮ ਕੱਢੀ ਗਈ ਹੈ, ਸਪੈਸ਼ਲ ਆਫਰ ਦਿੱਤਾ ਗਿਆ। ਕੀ ਇਹ ਸਕੀਮ ਹੈ, ਇਸ ਦੇ ਬਾਰੇ 'ਚ ਪੂਰੀ ਜਾਣਕਾਰੀ ਦੇਣ ਲਈ ਮੇਰੇ ਨਾਲ ਇੱਥੇ ਮੌਜੂਦ ਨੇ ਕਮਰਸ਼ੀਅਲ ਸੇਲਸ ਮੈਨੇਜਰ ਵਰਿੰਦਰ ਕੁਮਾਰ ਜੀ। ਉਹਨਾਂ ਦੇ ਨਾਲ ਗੱਲ ਕਰ ਲੈਂਦੇ ਹਾਂ। ਸਰ, ਇਹ ਕੀ ਸਕੀਮ ਹੈ, ਇਸ ਦੇ ਬਾਰੇ 'ਚ ਪੂਰੀ ਜਾਣਕਾਰੀ।
ਮੈਡਮ, ਮੇਰਾ ਨਾਮ ਵਰਿੰਦਰ ਹੈ, ਮੈਂ Makkar Motors as a sales manager ਹੈਗਾ ਵਾ। ਇਹ ਜਿਹੜੀ ਸਕੀਮ ਆ, ਅੱਜ 25 ਸਾਲ ਹੋ ਚੁੱਕੇ ਮਹਿੰਦਰਾ ਦੇ ਵਿੱਚ ਪਿਕਅਪ ਸੈਗਮੈਂਟ ਨੂੰ ਲੈ ਕੇ, ਉਹਦੀ ਹੀ ਤਰੱਕੀ ਨੂੰ ਲੈ ਕੇ ਸਕੀਮ ਲਾਂਚ ਕੀਤੀ ਗਈ ਹੈ, ਜਿਹਨੂੰ ਮੈਕਸ ਦਾ ਵਾਦਾ ਸਕੀਮ ਕਿਹਾ ਜਾ ਰਿਹਾ। ਇਹ ਖਾਸ ਤੌਰ ਤੇ ਜਿਹੜੇ ਸਾਡੇ ਕਸਟਮਰ ਆ, ਉਹਨਾਂ ਲਈ ਬਹੁਤ ਬੈਨੀਫੀਸ਼ੀਅਲ ਸਕੀਮ ਹੈਗੀ ਹੈ। ਇਹਦੇ ਵਿੱਚ ਕੀ ਹੈ ਕਿ ਸਾਡੇ ਕੋਲ ਦੋ, ਇੱਕ ਪਹਿਲਾਂ ਐਡੀਸ਼ਨਲ ਸਕੀਮ ਚੱਲਦੀ ਸੀ ਤਾਂ ਕੈਸ਼ ਬੈਨੀਫਿਟ ਕਹਿ ਸਕਦੇ ਸੀਗੇ। ਮਹਿੰਦਰਾ ਨੇ ਦੇਖਿਆ ਕਿ ਸਾਡੇ ਜਿਹੜੇ ਕਸਟਮਰ ਕਾਫੀ ਹੈਪੀ ਕਸਟਮਰ ਹੈਗੇ ਸੀ ਇੱਥੇ ਸਰਵਿਸ ਨੂੰ ਲੈ ਕੇ, ਤੇ ਉਹਨਾਂ ਨੇ ਸਰਵਿਸ ਨੂੰ ਹੋਰ ਜ਼ਿਆਦਾ ਰੂਟੀਨ ਕਰਤਾ ਆ। ਕਸਟਮਰ ਨੂੰ ਬੈਨੀਫਿਟ ਇਹ ਹੈ ਕਿ ਜੇ ਕੈਸ਼ ਆਫਰ ਲੈਣਾ ਚਾਹੁੰਦੇ ਹੋ, ਕੈਸ਼ ਆਫਰ ਵੱਖਰੀ ਵੱਖਰੀ ਆ ਜਾਂਦੀ ਹੈ ਗੱਡੀਆਂ ਦੇ ਉੱਤੇ, ਉਹ ਲੈ ਸਕਦੇ ਆ। ਜੇ ਮੈਕਸ ਕਾ ਵਾਦਾ ਕੈਸ਼ ਆਫਰ ਦਾ ਕਹਿ ਲਓ ਕਿ ਜਿੱਦਾਂ ਕੋਈ ਸੈਗਮੈਂਟ ਮੇਰੇ ਕੋਲ ਪਾਰਟਿਕੂਲਰ 1.3 ਸੈਗਮੈਂਟ ਆ ਗਿਆ, ਇੱਥੇ 35,000 ਤੱਕ ਦਾ ਕੈਸ਼ ਬੈਨੀਫਿਟ ਮਿਲ ਜਾਂਦਾ ਹੈ ਕਸਟਮਰ ਨੂੰ।
ਕੈਸ਼ ਆਫਰ ਕਿਵੇਂ ਆ?
ਹੁਣ ਜੇ ਮੈਂ HD model ਦੀ ਗੱਲ ਕਰਦਾ, ਉੱਥੇ 25,000 ਤੱਕ ਦਾ ਕੈਸ਼ ਬੈਨੀਫਿਟ ਹੈਗਾ। ਲੇਕਿਨ ਜਿਹੜੀ ਮੈਕਸ ਕਾ ਵਾਦਾ ਸਕੀਮ ਹੈਗੀ ਆ, ਇਹ ਸਿਮਿਲਰ ਸਾਰੇ ਕਸਟਮਰ ਵਾਸਤੇ ਸੇਮ ਆ ਜੀ। ਇਸ ਵਿੱਚ ਮੈਕਸ ਕਾ ਦੇ ਵਿੱਚ ਕੀ ਹੈਗੀ, ਜਿੱਦਾਂ ਕਿ ਪਹਿਲਾਂ ਜਿਹੜੀ ਗੱਡੀ ਦੀ ਵਾਰੰਟੀ ਹੈਗੀ ਆ, ਉਹ 3 ਸਾਲ 1 ਲੱਖ ਕਿਲੋਮੀਟਰ ਤੱਕ ਦੀ ਹੈਗੀ ਆ। ਜਿਹੜੀ ਮੈਕਸ ਕਾ ਦਾ ਸਕੀਮ ਹੈਗੀ ਆ, ਇਹਦੇ ਵਿੱਚ ਜਿਹੜੀ ਵਾਰੰਟੀ ਹੈਗੀ ਆ, ਉਹ 5 ਸਾਲ 3 5 ਸਾਲ 1 ਲੱਖ ਕਿਲੋਮੀਟਰ ਤੱਕ ਦੀ ਮਿਲਦੀ ਆ, ਵਿਚ ਐਵਰ ਅਰਲੀਐਸਟ ਹੈਗੀ ਆ।
Whichever is earlier.
ਇਹਦੇ ਨਾਲ ਨਾਲ ਇਹਦੇ ਵਿੱਚ ਮੇਨਟੇਨੈਂਸ ਜਿਹੜੀ ਹੈਗੀ ਆ, ਫ੍ਰੀ ਸਰਵਿਸ ਮੇਨਟੇਨੈਂਸ ਪੈਕ ਦਿੱਤਾ ਗਿਆ ਹੈ ਕਸਟਮਰ ਨੂੰ। ਪੰਜ ਸਰਵਿਸ ਹੈਗੀ 5 ਸਾਲ ਤੱਕ ਦੇ ਵਿੱਚ, ਜਿੱਦਾਂ ਕਹਿ ਲਓ 10,000 kilometre, 30,000 kilometre, 50,000 kilometre, 70,000 kilometre, 90,000 kilometre ਦੇ ਜੋ ਵੀ ਖਰਚੇ ਹੈਗੇ ਆ, ਉਹ free of cost company pay ਕਰਦੀ ਹੈ। ਉਹ ਸਰਵਿਸ ਮੇਨਟੇਨੈਂਸ ਵਿੱਚ ਆ ਜਾਂਦਾ ਆ। ਉਸ
ਉਹਦੇ ਵਿੱਚ ਜੋ ਵੀ ਕੰਜ਼ਿਊਮੇਬਲਸ ਲੱਗਣਗੇ, ਜੋ ਵੀ ਸਾਰੇ ਬਾਕੀ ਇਹਦੀ ਐਸੈਸਰੀਜ਼ ਲੱਗਣਗੀਆਂ, ਉਹ ਸਾਰੀਆਂ ਫ੍ਰੀ ਆਫ ਕਾਸਟ ਦੇ ਨਾਲ ਦਿੱਤੀਆਂ ਜਾਣਗੀਆਂ ਸਰਵਿਸ ਦੇ ਵਿੱਚ ਰਿਕੁਆਇਰਡ ਹੋਣ।
ਅੰਡਰ ਸਕੀਮ ਹੀ ਰਹੇਗਾ ਸਾਰਾ ਕੁਝ। ਜਾਂ ਇਸ ਤੋਂ ਬਿਨਾਂ ਕੋਈ ਕਸਟਮਰ ਲੈਂਦਾ, ਉਹਨੂੰ ਪੇਮੈਂਟ ਦੇਣੀ ਪੈਂਦੀ ਹੈ, ਲੇਬਰ ਚਾਰਜਸ। ਇਹਦੇ ਵਿੱਚ ਸਭ ਕੁਝ ਟੋਟਲੀ ਫ੍ਰੀ ਆ ਜਾਏਗਾ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਹੈਗਾ ਆ, ਰੋਡ ਸਾਈਡ ਅਸਿਸਟ ਮਿਲਦਾ ਹੈ ਕਸਟਮਰ ਨੂੰ। ਪਹਿਲਾਂ ਕੀ ਹੁੰਦਾ, ਜੇ ਕਸਟਮਰ ਮੈਕਸ ਕਾ ਵਾਦਾ ਸਕੀਮ ਨਹੀਂ ਲੈਂਦਾ ਆ, ਉਹਨੂੰ ਜੇ ਇਨ ਕੇਸ ਐਮਰਜੈਂਸੀ ਕਿਤੇ ਗੱਡੀ ਪਿਕ ਕਰਾਉਣੀ ਪੈਂਦੀ, ਟੋਇੰਗ ਕਰਾਉਣੀ ਪੈਂਦੀ ਐਮਰਜੈਂਸੀ ਵਿੱਚ, ਉਹਨੂੰ ਪੇਮੈਂਟ ਪੈਸੇ ਪੈਂਦੇ, ਚਾਰਜਸ ਪੈਂਦੇ ਆ। ਇਸ ਦੇ ਵਿੱਚ ਉਸ ਨੂੰ ਫ੍ਰੀ ਆਫ ਕੋਸਟ ਇਹ ਸਰਵਿਸ ਦਿੱਤੀ ਜਾਂਦੀ ਹੈ।
ਮਤਲਬ ਗੱਡੀ ਕਿਤੇ ਵੀ ਖਰਾਬ ਹੋਵੇ, ਤੁਸੀਂ ਖੁਦ ਹੀ ਟੋ ਕਰਕੇ ਲੈ ਕੇ ਆਓਗੇ, ਉਹਦਾ ਕੋਈ ਖਰਚਾ ਨਹੀਂ ਕਿ ਖੁਦ ਕਸਟਮਰ ਲੈ ਕੇ ਆਏਗਾ ਗੱਡੀ?
ਹਾਂ, ਉਹਦਾ ਨਹੀਂ, ਗੱਡੀ ਜੇ ਕਸਟਮਰ ਖੁਦ ਵੀ, ਕੰਪਨੀ ਵੱਲੋਂ ਹੋਏਗਾ ਸਾਰਾ। ਕੰਪਨੀ ਆਪਣਾ ਟੋਇੰਗ ਜਿਹੜੇ ਰਿਕਵਰੀ ਏਜੰਟ ਆ, ਉਹਨੂੰ ਪ੍ਰੋਵਾਈਡ ਕਰਦੀ ਹੈ, ਉਹਦੇ ਚਾਰਜਸ ਪੈਂਦੇ ਆ। ਜੇ ਇਹ ਸਕੀਮ ਦੇ ਅੰਡਰ ਹੋਏਗਾ, ਫਿਰ ਉਹਦੇ ਕੋਈ ਚਾਰਜਸ ਨਹੀਂ ਆ, ਫ੍ਰੀ ਆਫ ਕੋਸਟ ਰਹੇਗਾ ਉਹਦੇ ਵਿੱਚ।
ਕਿੰਨੇ ਸਮੇਂ ਤੱਕ ਇਹ ਸਕੀਮ ਹੈ?
ਇਹ ਸਕੀਮ ਜਿਹੜੀ ਹੈਗੀ ਹੈ, ਵੈਸੇ 3 ਮਹੀਨੇ ਤੱਕ ਦੀ ਹੈਗੀ। ਮੰਥਲੀ ਜਿਹੜੀ ਸਕੀਮ ਕੰਪਨੀ ਦਿੱਤੀ, ਇਹ ਐਕਸਟੈਂਡ ਵੀ ਕਰ ਸਕਦੀ ਕੰਪਨੀ। ਜੁਲਾਈ ਤੱਕ ਦੀ ਸਕੀਮ ਹੈਗੀ ਹੈ ਵੈਸੇ। ਜੇ ਅੱਗੇ ਸਕੀਮ ਦਾ ਬੈਨੀਫਿਟ ਹੋ ਰਿਹਾ ਤਾਂ ਅੱਗੇ ਵੀ ਐਕਸਟੈਂਡ ਹੋ ਸਕਦੀ ਹੈ।
Which can further be extended.
ਹਾਂ
ਜੇਕਰ ਰਸਤੇ 'ਚ ਗੱਡੀ ਖਰਾਬ ਹੋ ਜਾਂਦੀ, ਕਸਟਮਰ ਖੁਦ ਹੀ ਲੈ ਕੇ ਆ ਜਾਂਦਾ, ਤੇ ਫਿਰ ਤੁਸੀਂ ਉਹਨੂੰ ਖਰਚਾ ਪੇ ਕਰੋਗੇ?
ਹਾਂ ਹਾਂ ਇਹਦੇ ਵਿੱਚ ਜਿਹੜਾ ਹੈਗਾ ਮੈਡਮ, ਸਕੀਮ ਜਿਹੜੀ ਸਕੀਮ ਦੇ ਵਿੱਚ ਇਹ ਵੀ ਚੀਜ਼ ਚੱਲਦੀ ਵੈਸੇ ਹੈ, ਵੈਸੇ ਪੋਸੀਬਿਲਿਟੀ ਹੈ ਕਸਟਮਰ ਨੂੰ ਅਸੀਂ ਹੀ ਸਰਵਿਸ ਪ੍ਰੋਵਾਈਡ ਕਰਦੇ ਪਏ ਇਹਦੇ ਵਿੱਚ, ਕੰਪਨੀ ਵੱਲੋਂ ਹੀ ਹੈ। ਮੈਕਸਿਮਮ ਹੁੰਦਾ ਕਿ ਕਮਰਸ਼ੀਅਲ ਵਹੀਕਲ ਆ, ਕਮਰਸ਼ੀਅਲ ਵਹੀਕਲ ਵਿੱਚ ਸਰਵਿਸ ਮਿਲਦੀ ਮਿਲਦੀ ਹੈਗੀ ਹੈ। ਬਾਕੀ
ਠੀਕ ਹੈ ਜੀ, ਕੋਈ ਨੰਬਰ ਵਗੈਰਾ ਤੁਸੀਂ ਦਿੱਤਾ, ਕਿਵੇਂ ਸੰਪਰਕ ਕਰ ਸਕਦੇ ਤੁਹਾਡੇ ਨਾਲ?
ਸਾਡੇ ਕਸਟਮਰ ਕੇਅਰ ਨੰਬਰ ਹੈਗੇ ਜੀ।
ਕਸਟਮਰ ਕੇਅਰ ਨੰਬਰ ਹੈ।
ਮਹਿੰਦਰਾ ਦੇ ਆਪਣੇ ਕਸਟਮਰ ਕੇਅਰ ਨੰਬਰ ਹੈ, ਸਰਵਿਸ ਆਪਣਾ ਜਿਹੜੇ ਮੱਕੜ ਮੋਟਰ ਦੇ ਆਪਣੇ ਕਸਟਮਰ ਨੰਬਰ ਹੈ, ਆਨਲਾਈਨ ਸ਼ੋ ਹੁੰਦੇ ਚੱਲਦੇ ਆ, ਸਰਵਿਸ ਵਾਸਤੇ ਆ। ਜਿਹੜਾ ਕਸਟਮਰ ਕੇਅਰ ਨੰਬਰ 24 ਆਵਰ ਸਰਵਿਸ ਵਿੱਚ ਅਵੇਲੇਬਲ ਹੈਗਾ ਆ, 7 ਡੇਜ਼। ਜਿਹੜਾ ਮੱਕੜ ਮੋਟਰ ਦਾ ਉਹ ਜੋ ਟਾਈਮਿੰਗ ਉਹਦੇ ਹਿਸਾਬ ਨਾਲ ਹੈਗਾ ਆ। ਸੈਕੰਡਲੀ, ਇਹਦੇ ਵਿੱਚ ਜਿਹੜਾ ਆਪਣਾ 5 ਸਾਲ ਦੀ ਜਿਹੜੀ ਵਾਰੰਟੀ ਦੇ ਅੰਡਰ ਅੰਡਰ ਜੇ ਕਸਟਮਰ 5 ਸਾਲ ਦੇ ਵਿੱਚ 1 ਲੱਖ ਕਿਲੋਮੀਟਰ ਵਿੱਚ ਗੱਡੀ ਆਪਣੀ ਰੀਸੇਲ ਕਰਦਾ ਹੈ, ਉਹਨੂੰ ਬੈਸਟ ਬਾਏ ਵੈਲਿਊ ਮਿਲਦੀ ਹੈ, ਜਿਹਨੂੰ ਅਸੀਂ ਬਾਈ ਬੈਕ ਬੋਲਦੇ ਆ। ਪਿਕਅਪ ਸੈਗਮੈਂਟ ਜਿਹੜਾ ਸਾਡਾ HD segment ਆ ਜਾਂਦਾ, ਉੱਥੇ ਬਾਈ ਬੈਕ 5 ਲੱਖ ਤੱਕ ਦਾ ਹੈਗਾ ਆ ਔਰ ਜਿਹੜਾ ਸਿਟੀ ਸੈਗਮੈਂਟ ਆ, ਉਹਦੇ ਵਿੱਚ 4 ਲੱਖ ਤੱਕ ਬਾਈ ਬੈਕ ਕਸਟਮਰ ਨੂੰ ਮਿਲ ਜਾਂਦਾ ਆਫਟਰ 5 ਇਅਰ।
ਆਫਟਰ 5 ਇਅਰ।
ਉਹਦੀ ਰੀਸੇਲ ਵੈਲਿਊ ਹੋਰ ਜ਼ਿਆਦਾ ਇਫੈਕਟ ਕਰਦਾ ਹੈ ਗੱਡੀ ਦੀ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਸਕੀਮਾਂ ਹੈਗੀਆਂ?
ਬਾਕੀ ਮੈਡਮ, ਸਾਡੇ ਕੋਲ ਕੈਸ਼ ਆਫਰ ਸਕੀਮਸ ਚੱਲ ਜਾਂਦੀ ਹੈ, ਜਿੱਦਾਂ ਫਰੀ, ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਗਿਆ ਹੈ। ਜੇ ਕੈਸ਼ ਆਫਰ ਦੀ ਗੱਲ ਕਰਦੇ ਆ, ਅੱਜ ਦੀ ਡੇਟ 'ਚ ਬੈਨੀਫੀਸ਼ੀਅਲ ਸਕੀਮ ਹੈਗੀ ਆ। 1.3 ਸੈਗਮੈਂਟ ਜਿਹੜਾ ਸਾਡੇ ਕੋਲ ਆ ਰਿਹਾ ਆ, ਇਹਦੇ ਵਿੱਚ ਏਸੀ ਮਾਡਲ ਸਾਡੇ ਕੋਲ ਲੈ ਲਓ ਜਾਂ ਨੋਨ ਏਸੀ ਗੱਡੀ ਲੈ ਲਓ, ਸਾਡੇ ਕੋਲ ਜਿਹੜੀ ਅਵੇਲੇਬਲ ਹੈਗੀ ਅੱਜ ਦੀ ਡੇਟ 'ਚ, ਉਹ 'ਚ ਸਾਨੂੰ 35,000 ਤੱਕ ਦਾ ਕੈਸ਼ ਬੈਨੀਫਿਟ ਹੈਗਾ ਆ। ਐਕਸਚੇਂਜ ਆਫਰ ਤੁਹਾਨੂੰ ਮਿਲ ਜਾਂਦੀ ਹੈ ਕਸਟਮਰ ਨੂੰ, 25,000 ਤੱਕ ਦਾ ਐਕਸਚੇਂਜ ਆਫਰ ਬੈਨੀਫਿਟ ਚੱਲਦਾ ਪਿਆ ਹੈ। ਉਸ ਤੋਂ ਇਲਾਵਾ ਜੇ ਸਾਡੇ ਕੋਲ ਕਾਰਪੋਰੇਟ ਐਕਸਚੇਂਜ, ਕੋਈ ਕਸਟਮਰ ਆਪਣੀ ਪੁਰਾਣੀ ਗੱਡੀ ਸਾਡੇ ਕੋਲ ਰੀਸੇਲ ਕਰਾਉਣਾ ਹੈ, ਜੋ ਉਹਦੀ ਰੀਸੇਲ ਵੈਲਿਊ ਹੈਗੀ ਆ, ਉਸ ਤੋਂ ਇਲਾਵਾ ਉਹਨੂੰ 25,000 ਤੱਕ ਦਾ ਬੈਨੀਫਿਟ ਹੋਰ ਮਿਲ ਜਾਂਦਾ ਹੈ।
ਐਕਸਚੇਂਜ ਆਫਰ ਕੀ ਹੈ?
ਉਹਦੀ ਰੀਸੇਲ ਵੈਲਿਊ ਗੱਡੀ ਦੀ ਹੋਰ ਜ਼ਿਆਦਾ ਵੱਧ ਜਾਂਦੀ ਹੈ ਇਹਦੇ ਵਿੱਚ।
ਮਹਿੰਦਰਾ ਦੇ ਵੱਲੋਂ ਦਿੱਤੀ ਸਕੀਮ ਦਾ ਜੋ ਫਾਇਦਾ ਲੈ ਰਹੇ ਕਸਟਮਰ ਵੀ ਇੱਥੇ ਪਹੁੰਚੇ ਹੋਏ ਆ, ਉਹਨਾਂ ਦੇ ਕੋਲ ਵੀ ਚੱਲਦੇ ਆ ਤੇ ਜਾਣ ਲੈਂਦੇ ਹਾਂ ਉਹਨਾਂ ਨੂੰ ਇਹ ਸਕੀਮ ਕਿਵੇਂ ਲੱਗੀ ਹੈ। ਸਰ, ਜੋ ਮਹਿੰਦਰਾ ਦੇ ਵੱਲੋਂ ਇਹ ਸਕੀਮ ਦਿੱਤੀ ਹੈ, ਕਿਵੇਂ ਲੱਗ ਰਹੀ ਹੈ ਤੁਹਾਨੂੰ? ਕੀ ਫਾਇਦਾ ਪਹੁੰਚੇਗਾ ਇਹਦੇ ਨਾਲ?
ਨਹੀਂ, ਬਹੁਤ ਵਧੀਆ ਸਕੀਮ ਦਿੱਤੀ ਇਹਨਾਂ ਨੇ। ਪਹਿਲਾਂ ਵੀ ਸਕੀਮ ਚੱਲਦੀ ਸੀ, ਹੁਣ ਫੇਰ ਸਕੀਮ ਨਵੀਂ ਆਈ ਇਹਨੇ। ਬਹੁਤ ਵਧੀਆ ਗੱਡੀ ਆ, ਬਹੁਤ ਵਧੀਆ ਸਕੀਮ ਚੱਲਦੀ ਨੇ।
ਕੀ ਫਾਇਦਾ ਹੋਏਗਾ ਇਹਦੇ ਨਾਲ ਪੂਰਾ?
ਹਾਂ, ਫਾਇਦਾ ਹੋਏਗਾ ਬਹੁਤ।
ਸਰ, ਤੁਹਾਡਾ ਕੀ ਕਹਿਣਾ ਹੈ ਕਿ ਸਕੀਮ ਦਾ ਕਿੰਨਾ ਕੁ ਫਾਇਦਾ ਮਿਲਣਾ?
ਇਹਨਾਂ ਤਾਂ ਕੋਈ ਨਾ ਕੋਈ ਸਕੀਮ ਕੱਢਦੇ ਰਹਿੰਦੇ ਆ। ਇਹ ਬਹੁਤ ਵਧੀਆ ਹੈ ਮੱਕੜ ਮੋਟਰ ਦੇ, ਜਿੱਦਾਂ ਵੀ ਕੋਈ ਨਾ ਕੋਈ ਜਿੱਦਾਂ ਆ ਜਾਂਦਾ ਆ, ਕੋਈ ਨਾ ਉਹਨੂੰ ਨਵੀਂ ਤੋਂ ਨਵੀਂ ਸਕੀਮ ਦਿੰਦੇ ਰਹਿੰਦੇ ਇਹ, ਅਤੇ ਬਹੁਤ ਵਧੀਆ ਆ, ਨਾਈਸ ਹੈ। ਉੱਦਾਂ ਵੀ ਇਹਨਾਂ ਦੀ ਸਰਵਿਸ ਬਹੁਤ ਵਧੀਆ ਆ। ਠੀਕ ਹੈ ਜੀ, ਅਤੇ ਗੁੱਡ ਆ।
ਮਹਿੰਦਰਾ ਦੇ ਵੱਲੋਂ ਕੱਢੀ ਗਈ ਸਕੀਮ ਤੋਂ ਜੋ ਕਸਟਮਰ ਹੈ ਉਹ ਵੀ ਕਾਫੀ ਜ਼ਿਆਦਾ ਖੁਸ਼ ਹੈ। ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਬਹੁਤ ਫਾਇਦਾ ਮਿਲਣ ਵਾਲਾ ਹੈ। ਜੋ ਸਕੀਮ ਦੱਸੀਆਂ ਗਈਆਂ, ਉਸੇ ਤੋਂ ਵੀ ਲੱਗਦਾ ਕਿ ਹਾਂ, ਲੋਕਾਂ ਨੂੰ ਬਹੁਤ ਇਸ ਤੋਂ ਫਾਇਦਾ ਹੋਣ ਵਾਲਾ ਹੈ। ਕੈਮਰਾਮੈਨ ਜਤਿਨ ਦੇ ਨਾਲ ਮੈਂ ਹਰਮਨਜੀਤ ਕੌਰ, ਜਲੰਧਰ, Makkar Motors।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।